Welcome back to my YouTube channel. ਹੋਰ ਦੋਸਤੋ, ਕੀ ਹਾਲ ਚਾਲ ਨੇ? ਤੇ ਅੱਜ ਚੱਲੇ ਸੀ ਯਾਰ ਮਿੱਤਰ ਦੇ ਮਤਲਬ ਪਾਠ ਧਰਾਇਆ ਉੱਥੇ, ਤੇ ਉੱਥੇ ਜਾ ਕੇ ਹੀ ਕਰਦੇ ਆ, ਠੀਕ ਆ ਚੋਬਰੋ। ਤੇ ਬਾਕੀ ਤੁਰੇ ਚੱਲਦੇ ਆ, ਕੱਪੜੇ ਪਾਏ ਆ ਨਵੇਂ, ਚੱਲਦੇ ਆ ਉੱਥੇ, ਲੈਣ ਆਉਂਦੇ ਪਏ ਅੱਗੋਂ, ਮੋਟਰਸਾਈਕਲ ਨਹੀਂ ਸੀ ਆਪਣਾ ਘਰੇ ਅੱਜ। ਹਾਂ ਜੀ ਬਈ, ਤੇ ਹੁਣ ਆ ਗਏ ਸੀ ਆਪਾਂ ਭੋਗ ਤੋਂ, ਪੁੱਠੇ ਆ ਚੁੱਕੇ ਆ, ਠੀਕ ਹੈ ਚੋਬਰੋ। ਫੋਨ ਦੀ ਬੈਟਰੀ ਲੋ ਹੋ ਗਈ ਸੀ, ਤਾਂ ਕਰਕੇ ਉੱਥੇ ਵਲੌਗ ਨਹੀਂ ਸ਼ੂਟ ਕਰ ਸਕੇ। ਇੱਕ ਪਰਸੈਂਟ ਰਹਿ ਗਈ ਸੀ ਤੇ ਬੰਦ ਹੋ ਗਿਆ, ਪਰ ਉੱਥੇ ਥੋੜਾ ਜਿਹਾ ਹੁੰਦਾ ਨਾ ਯਾਰ ਅਗਲੇ ਦੀ ਵੀ ਪ੍ਰਾਈਵੇਸੀ, ਤਾਂ ਕਰਕੇ, ਠੀਕ ਹੈ ਜੀ। ਤੇ ਬਾਕੀ ਖੁੱਡੇ ਦਾ ਗੇਟ ਖੋਲਤਾ ਸੀ ਮੈਂ, ਆਉਂਦੇ ਨੇ ਕਬੂਤਰ ਕਬੂਤਰ ਚੈੱਕ ਕਰ ਲਏ ਸੀ, ਤੁਹਾਨੂੰ ਵੀ ਨਿਗਾਹ ਮਰਾ ਦਿੰਦੇ ਆ ਚੋਬਰੋ। ਬਾਕੀ ਜੀ ਬੱਚੇ ਬੁੱਚੇ ਚੈੱਕ ਕਰ ਲਓ, ਹੁਣ ਤੱਕ ਅੱਗੇ ਨਾਲ ਚੋਬਰ ਆਪਣੇ ਪੂਰੇ ਸੈੱਟ ਹੈ, ਠੀਕ ਹੈ ਜੀ। ਤੇ ਬਾਕੀ ਬਈ ਮੈਂ ਨਾ ਉਧਰ ਬੱਕਰੀਆਂ ਬੰਨ ਕੇ ਆਇਆ ਸੀਗਾ ਗੇਟ ਲਾ ਕੇ, ਤੇ ਹੁਣ ਛਤਰੀ ਲਾ ਦਈਏ ਤੇ ਫਿਰ ਬੱਚੇ ਬੁੱਚੇ ਬਾਹਰ ਕੱਢਦੇ ਆ ਜੀ, ਠੀਕ ਹੈ ਚੋਬਰੋ, ਨਿੱਕੇ ਛੋਟੇ ਮੋਟੇ ਨਾਲ ਇੱਕ ਦੋ ਨੂੰ ਧੁੱਪ ਜੀ ਲਵਾ ਦਿੰਦੇ ਆ। ਤੇ ਚਲੋ ਚਲੋ ਪਹਿਲਾਂ ਛਤਰੀ ਲਾ ਦਾਂ ਮੈਂ ਤੇ ਬੱਚੇ ਬਾਹਰ ਕੱਢਦਾ ਮੈਂ। ਤੇ ਇੱਧਰ ਬੱਕਰੀਆਂ ਖੁੱਲੀਆਂ ਛੱਡੀਆਂ ਹੋਈਆਂ, ਬੰਨੀਆਂ ਹੋਈਆਂ, ਯਾਨੀ ਕਿ ਪੱਠੇ ਪੁੱਠੇ ਘਾਹ ਘੂਹ ਖਾਣ ਵਾਸਤੇ ਇੱਥੇ ਮੋਟਰ ਕੋਲੇ ਹੋਇਆ ਵਾ। ਮੈਂ ਚੱਲ ਖੱਬਲ ਖੁੱਬਲੀਆਂ ਖਾ ਲੈਣਗੀਆਂ, ਭੁੱਖੀਆਂ ਮਰੀ ਜਾਂਦੀਆਂ ਸੀ। ਫਿਰ ਪੱਠੇ ਹੀ ਨਹੀਂ ਹੋਰ ਨਾ ਹੀ ਜਮੀ ਹੋਈ ਆ ਵੱਡੀ ਹਜੇ ਤੱਕ, ਮਤਲਬ ਜਮੀ ਤਾਂ ਛੋਟੀ ਛੋਟੀ ਵੱਢਣ ਜੋਗਰੀ ਵੀ ਨਹੀਂ ਹੋਈ, ਤਾਂ ਕਰਕੇ ਪੱਠਿਆਂ ਦਾ ਔਖਾ ਹੋਇਆ ਪਿਆ ਕੰਮ। ਬਾਕੀ ਆਪਾਂ ਕਬੂਤਰ ਬਾਹਰ ਕੱਢਤੇ ਜੀ। ਆ ਨਵੀਂ ਨਸਲ ਚੈੱਕ ਕਰਿਓ, ਰਾਤ ਨਹੀਂ ਵਿਖਾ ਸਕਿਆ ਮੈਂ। ਆਹ ਦੇਖੋ ਚੰਗੀ ਤਰ੍ਹਾਂ ਚੈੱਕ ਕਰ ਲਓ ਟੋਪੀ ਜੀ ਤੇ ਬੱਚੇ ਬੁੱਚੇ ਜੀ ਮੈਂ ਬਾਹਰ ਕੱਢਤੇ ਸੀ। ਤੇ ਹੁਣ ਮਾਰਦੇ ਆ ਰੈਸਟ, ਸੌਂਦੇ ਆ ਝੱਟ, ਸੌਂਦੇ ਕੀ ਝੱਟ ਲੰਮਾ ਪੈ ਕੇ ਫੋਨ ਵੇਹਨੇ ਆ। ਆਲਸ ਜੀ ਚੜੀ ਪਈ ਆ ਯਾਰ, ਕਾਂ ਦੇ ਭੋਗ ਤੇ ਜਾ ਕੇ ਆਏ ਆ, ਜੀ ਨਹੀਂ ਕਰਦਾ ਕੋਈ ਕੰਮ ਕਰਨ ਨੂੰ। ਵਿਹਲੇ ਰਹੇ ਉੱਥੇ, ਚਾਹ ਚੂ ਪੀਤੀ ਤੇ ਚਾਹ ਚੂ ਪੀ ਕੇ ਰੋਟੀ ਪਾਣੀ ਪ੍ਰਸ਼ਾਦਾ ਪਾਣੀ ਛਕ ਕੇ ਤੇ ਘਰ ਨੂੰ ਆ ਗਏ। ਤੇ ਬਸ ਹੁਣ ਦਸ ਕੁ ਮਿੰਟ ਪਈਏ ਜੀ। ਤੇ ਇੱਧਰ ਗਾਵਾਂ ਨੂੰ ਕਹਿੰਦੇ ਮੇਰੇ ਵੀਰੋ ਪੱਠੇ ਪਾ ਦਈਏ, ਤੂੜੀ ਪਾ ਦਈਏ, ਚੱਕ ਕੇ ਮਿੰਟ ਲਾਉਣੇ ਤੂੜੀ ਪਾਉਣ ਤੇ ਜੀ। ਮੰਮੀ ਪਾ ਦੂਗੀ, ਦਾਣਾ ਰਲਾ ਦੂਗੀ, ਮੈਂ ਤੂੜੀ ਪਾ ਦਿੰਦਾ, ਠੀਕ ਆ ਜੀ। ਇੰਨਾ ਹੀ ਕੰਮ ਹੈ। ਤੇ ਤੂੜੀ ਆਪਣੀ ਬਹੁਤ ਸ਼ਾਜ ਕਰ ਇੰਨੀ ਤੂੜੀ ਨਾਲ ਸਾਰਨਾ, ਤੇ ਤੂੜੀ ਆਪਣੇ ਕੋਲ ਥੋੜੀ ਰਹਿ ਗਈ ਆ, ਮੈਨੂੰ ਤਾਂ ਨਹੀਂ ਲੱਗਦਾ ਸਰ ਜੂਗਾ, ਪਰ ਸਾਰੀ ਜਾਵੇ, ਠੀਕ ਹੈ ਜੀ। ਪਤਾ ਨਹੀਂ ਕੀ ਚੜ੍ਹ ਜੀ ਮਾਰੀ ਜਾਂਦੇ। ਤੂੜੀ ਪਾ ਦਈਏ ਗਾਵਾਂ ਨੂੰ, ਕੰਮ ਕਰ ਲਈਏ ਫਿਨਿਸ਼। ਦਸ ਕੁ ਮਿੰਟ ਪਹਿਲਾਂ ਵੇਖ ਕੇ ਗਿਆ ਤੇ ਹੁਣ ਇੱਥੇ ਛਤਰੀ ਤੋਂ ਕਬੂਤਰੀ ਗਾਇਬ ਆ, ਤੇ ਕਬੂਤਰੀ ਕੁੜੀ ਆ ਦੀ ਆਪਣੇ ਰੂਮ 'ਚ ਵੜੀ ਖੜੀ ਹੈ। ਤੇ ਉਹ ਰਹੀ ਆ ਇੱਥੇ, ਦੱਸ ਕੀ ਪਿਆ ਭਲਾ ਹੈ ਤੇਰੇ ਸਾਥੀ ਦੂਜੇ ਰੂਮ 'ਚ? ਉਹ ਬੈੱਡ ਦੇ ਥੱਲੇ ਵੜ ਗਈ ਓਏ, ਬੈੱਡ ਦੇ ਥੱਲੇ ਕਿਵੇਂ? ਉਹ ਰਹੀ, ਕਿੱਧਰ ਗਈ, ਕਿਹੜੇ ਪਾਸੇ ਗਈ ਓਏ? ਹੈ ਚੋਬਰਨੀ, ਉਹ ਦੂਜੇ ਪਾਸੇ ਗਈ। ਆਰੀ ਆਰੀ ਆਰੀ, ਵਾਹ ਵਾਹ, ਬਾਹਰ ਬਾਹਰ ਬਾਹਰ, ਵੈਰੀ ਗੁੱਡ। ਅੰਦਰ ਤੂੰ ਬਿਠਾ ਹੋਇਆ ਸੀ।
ਮੈਨੂੰ ਗਾਲਾਂ ਪਾਉਣੀਆਂ ਸੀ। ਤੇ ਬੱਕਰੀਆਂ ਆਪਣੀਆਂ ਔਰੀਆਂ ਨੂੰ ਮੈਂ ਫੜ ਕੇ ਅੰਦਰ ਕੈਦ ਅੰਦਰ ਕੈਦ ਕੀ ਅੰਦਰ ਕਰਦਾ ਕਮਰੇ 'ਚ, ਠੀਕ ਹੈ ਜੀ। ਆਹ ਫੜ ਲਈ ਕਬੂਤਰੀ ਮੈਂ, ਦੱਸਿਓ ਕਿਵੇਂ ਦੀ ਨਸਲ ਜੀ ਹੋਰ ਹੀ ਇਹ ਟੋਪੀ ਟੋਪੀ ਜੀ ਵਾਲੀ, ਠੀਕ ਹੈ ਚੋਬਰੋ। ਤੇ ਇਹਨੂੰ ਤਾੜਦੀ ਹੈ ਖੁੱਡੇ 'ਚ ਹੀ ਤਾੜਦੀ ਹੈ ਹੁਣ, ਠੀਕ ਹੈ। ਕਮਰੇ 'ਚ ਕਮਰਾ ਕਵਾਂਗੇ ਖੁੱਡਾ ਕਵਾਂ, ਸਾਲੀ ਸਮਝ ਨਹੀਂ ਲੱਗਦੀ ਆ। ਦੋ ਕੁ ਦਿਨ ਹੋ ਹੋਰ ਜਿਹੇ ਵਲੋਗ ਬਣਦੇ ਯਾਰ, ਬੋਲਿਆ ਨਹੀਂ ਜਾਂਦਾ, ਪਤਾ ਨਹੀਂ ਕੀ ਚੱਕਰ ਹੈ, ਉਲਝ ਜਿਹਾ ਜਾਂਦਾ ਕੰਮ। ਬੱਚੇ ਕਰ ਹੀ ਦਿੰਦੇ, ਚੱਲ ਦਸ ਕੁ ਮਿੰਟ ਹੋਰ ਬਹਿ ਜਾਣਾ ਸੀਗੇ। ਮੈਂ ਅਮਨੀਤ ਘਰੇ ਜਾ ਕੇ ਵੀਡੀਓ ਅਪਲੋਡ ਕਰਕੇ ਆਉਣੀ ਹੈ, ਚੱਲ ਕਰ ਹੀ ਦਈਏ ਬੱਚੇ ਅੰਦਰ, ਠੀਕ ਆ ਚੁੱਪ ਸ਼ਾਮ ਤਾਂ ਹੋ ਚੁੱਕੀ ਆ, ਮੁੜ ਕੇ ਆਣ ਕੇ ਦਾਣੇ ਦੂਣੇ ਪਾ ਦਾਂਗੇ, ਓਕੇ ਰਿਪੋਰਟ ਕਰ ਦਾਂਗੇ ਕਬੂਤਰਾਂ ਦਾ ਕੰਮ ਫਿਨਿਸ਼। ਫਿਰ ਉਹ ਪਰਲੇ ਘਰੇ ਜਾ ਕੇ ਇੱਕ ਜੋੜੀ ਵਾਲਾ ਕੰਮ ਰਹਿ ਜੂਗਾ, ਉਹਨੂੰ ਵੀ ਤਾੜ ਦਾਂਗੇ। ਇੱਕ ਮਿੰਟ ਲੈ ਜਾ ਕਰਮ ਵਾਲੀਏ। ਲਓ ਜੀ, ਤੇ ਬੱਚਿਆਂ ਤੇ ਨਿਗਾਹ ਮਾਰ ਲਓ ਉਸਤਾਦ ਜੀ, ਕਿਉਂ ਕਿਵੇਂ ਦੇ ਆ, ਹੈਗੇ ਨਾ ਡੱਗ ਜੇ ਹਨਾ ਬਾਈ। ਲਓ ਜੀ, ਤੇ ਬੱਚੇ ਮੈਂ ਦਿੱਤੇ ਤਾੜ, ਹੁਣ ਮੈਂ ਕਰ ਲਾਂ ਵੀਡੀਓ ਐਕਸਪੋਰਟ, ਠੀਕ ਹੈ ਜੀ। ਲਾਦਾ ਐਕਸਪੋਰਟ ਤੇ ਹੋ ਜਾਂਦਾ ਜਹਾਜ਼, ਤੇ ਲੱਗਦੇ ਹੱਥ ਵੀਡੀਓ ਨੂੰ, ਲੱਗਦੇ ਹੱਥ ਕੀ ਲੱਗਦੇ ਹੱਥ ਪੱਠੇ ਵੀ ਕੁਤਰਦਾ ਮੈਂ, ਹੁਣ ਸਾਫ ਬੰਦੀ ਹੋਣੀ ਹੈ, ਲੱਗਦੇ ਹੱਥ ਪੱਠੇ ਵੀ ਕੁਤਰਦਾ, ਠੀਕ ਹੈ ਜੀ। ਪੱਠੇ ਵੀ ਕੁਤਰਨ ਵਾਲੇ ਪਏ ਆ, ਤੇ ਬਾ ਕੰਮ ਜਿਹਾ ਨਿਬੇੜ ਲਾਂ, ਓਨੇ ਚਿਰ ਫੋਨ ਵੀ ਚਾਰਜ ਹੋ ਜੂ, ਨਾਲੇ ਵੀਡੀਓ ਵੀ ਐਕਸਪੋਰਟ ਹੋ ਜੂ, ਤੇ ਫਿਰ ਮਿਲਦਾ ਜੀ। ਮੈਂ ਪੰਜਾਂ ਸੱਤਾਂ ਮਿੰਟਾਂ ਦਾ ਕੰਮ ਮੈਂ ਕਰ ਲਾਂ ਹੁਣ ਨੀਤ ਕੋਲੋਂ। ਓਏ ਮੈਂ ਮਾਰਿਆ ਚੱਕ ਕੇ ਵੇਖ ਲਾ, ਆਇਆ ਫਿਰ ਆ ਮੈਂ ਨਿਸ਼ਾਨਾ ਮਾਰ ਦੇਣਾ। ਉਹ ਭੈਣ ਮਾਰਿਆ ਓਏ, ਠੰਡਾ ਵੱਜਦੀ ਨਾ, ਵੱਜਾ ਆਣ ਕੇ ਢੂਈ ਚ। ਉਹ ਨਾ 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 ਚੌੜਨੀ ਚੌੜਨੀ ਚੌੜਨੀ, ਆਖੋ ਜੀ ਮੂੰਹ ਦੇ ਕੋਲ ਦੀ ਕੱਢਤਾ ਜਾਵਾਂ, ਮੂੰਹ ਤੇ ਮਾਰਨ ਲੱਗਿਆ ਸੀ ਰੋੜਾ ਆਹ ਕੋਣਾ ਦਾ। ਤੇ ਓਏ ਮੈਨੂੰ ਦਈ ਹੌਟਸਪੌਟ। ਫੋਨ ਤੋਂ ਜੀ ਵਲੌਗ ਅਪਲੋਡ ਕਰਦੇ ਆ, ਫਾਈਵ ਜੀ ਚੱਲਦਾ, ਠੀਕ ਹੈ ਜੀ।
ਕਰ ਲਾ ਕਨੈਕਟ।
ਲਓ ਫਿਰ ਅੱਜ ਨਵੀਂ ਪਾਈ ਹਨਾ,
ਹਾਂ, ਕੀ ਗੰਦੀ ਹੋ ਰਹੀ ਹੈ।
ਹੈ ਤਾਂ ਨਵੀਂ। ਹਾਂਜੀ ਬਾਈ, ਤੇ ਹੁਣ ਆਹ ਬੱਕਰੀਆਂ ਨੂੰ ਖੋਲ ਕੇ ਬੰਨ੍ਹ ਦਈਏ ਘਰੇ। ਇੱਧਰ ਬੰਨੀਆਂ ਵੀ ਸੀ, ਘਾਹ ਘੂਹ ਖਾਂਦੀਆਂ ਸੀ। ਤੇ ਇੱਕ ਨਾ ਤਾਂ ਆਹੀ ਲੈ ਚੱਲਦੇ ਆ, ਢੰਗਾ ਸੀਗਾ ਯਾਰ ਗਾਵਾਂ ਦੇ ਜਿਹੜੇ ਚੋਣ ਵਾਲੇ ਬੰਨ੍ਹਦੇ ਹੁੰਦੇ ਆਪਾਂ, ਠੀਕ ਹੈ ਜੀ। ਤੇ ਇਹਨੂੰ ਖੋਲ ਕੇ ਮੈਂ ਲੈ ਗਿਆ, ਮੇਰੀ ਤੇ ਕੀ ਜੁਗਾੜਮੈਂਟ ਹੈ, ਐ ਫਰਫਰਾਂ ਦੀ ਆਵਾਜ਼ ਜੀ ਆਉਂਦੀ ਸੀ। ਇੱਕ ਮਿੰਟ ਖੋਲ ਲਈਏ। ਲਓ ਜੀ, ਬੱਕਰੀ ਵੱਡੀ ਖੋਲਤੀ, ਇਹਨੂੰ ਛੱਡ ਦਈਏ ਖੁੱਲੀ, ਆਪੇ ਭਾਵੇਂ ਭੁੱਜੂਗੀ। ਤੈਨੂੰ ਵੀ ਖੋਲਦਾ ਪੁੱਤ, ਖੋਲਦਾ ਖੋਲਦਾ ਸਬਰ ਨਹੀਂ ਹੁੰਦਾ ਤੁਹਾਡੇ ਤੋਂ, ਪਤਾ ਨਹੀਂ ਕੀ ਤੁਹਾਡੇ ਹੈਗਾ। ਬਈ ਤੇ ਬੱਕਰੀਆਂ ਖੁੱਲੀਆਂ ਛੱਡਤੀਆਂ ਤੇ ਜਾਵੜੀਆਂ ਘਰੇ, ਤੇ ਐਂ ਗਈਆਂ ਜਿਵੇਂ ਰਾਫਲ 'ਚ ਗੋਲੀ ਜਾਂਦੀ ਹੁੰਦੀ ਹੈ ਬਾਹਰ ਨੂੰ, ਭੱਜ ਗਈਆਂ ਘਰੇ। ਤੇ ਬੰਨ੍ਹ ਦਈਏ ਹੁਣ ਇਹਨਾਂ ਨੂੰ ਅੰਦਰ, ਇਸ ਵੇਲੇ ਠੰਡ ਜਿਹੀ ਉਤਰੇ ਆਉਂਦੀ ਆ, ਠੀਕ ਆ ਜੀ।